ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਤੀ ਤੇ ਪਤਨੀ ਦੀ ਲੜਾਈ ਰੋਜ਼ ਹੁੰਦੀ ਹੈ। ਅੱਜ ਦੇ ਵਿਸ਼ੇ ਦੀ ਗੱਲ ਕਰਦੇ ਹਾਂ। ਹਾਂਜੀ, ਪਤੀ ਪਤਨੀ ਪਹਿਲਾਂ ਲੜਕਾ ਲੜਕੀ ਹੁੰਦੇ ਨੇ, ਉਹਨਾਂ ਨੂੰ ਮਿਲਦੇ ਨੇ, ਪਿਆਰ ਪੈਂਦਾ ਹੈ, ਗੱਲਾਂ ਬਾਤਾਂ ਕਰਦੇ ਨੇ, ਇੱਕ ਦੂਸਰੇ ਦੇ ਪ੍ਰਤੀ ਖਿੱਚ ਹੈ, ਇੱਕ ਦੂਸਰੇ ਬਿਨਾਂ ਰਹਿ ਨਹੀਂ ਸਕਦੇ। ਫਿਰ ਵਿਆਹ ਹੁੰਦਾ ਹੈ। ਕੀ ਕਾਰਨ ਹੈ ਕਿ ਵਿਆਹ ਤੋਂ ਬਾਅਦ ਖਿੱਚ ਘਟਣ ਲੱਗ ਜਾਂਦੀ ਹੈ? ਜਿਹੜੇ ਇੱਕ ਦੂਸਰੇ ਬਿਨਾਂ ਰਹਿ ਨਹੀਂ ਸਕਦੇ ਸੀ, ਹੁਣ ਇੱਕ ਦੂਸਰੇ ਤੋਂ ਬਿਨਾਂ ਜ਼ਿਆਦਾ ਖੁਸ਼ ਨੇ। ਉਹ ਕਹਿੰਦਾ ਉਹ ਕਹਿੰਦਾ ਸੀ ਤੂੰ ਮੇਰੀ ਜ਼ਿੰਦਗੀ ਹੈ, ਉਹ ਕਹਿੰਦੀ ਸੀ ਤੂੰ ਮੇਰੀ ਜ਼ਿੰਦਗੀ ਹੈ। ਹੁਣ ਜ਼ਿੰਦਗੀ ਉਹਨਾਂ ਤੋਂ ਬਿਨਾਂ ਜ਼ਿਆਦਾ ਵਧੀਆ ਲੱਗ ਰਹੀ ਹੈ। ਜਿੱਥੇ ਕਹਿੰਦੇ ਸੀ ਤੂੰ ਇੱਕ ਮਿੰਟ ਵੀ ਮੇਰੇ ਤੋਂ ਦੂਰ ਨਾ ਜਾ, ਤੇ ਹੁਣ ਕਹਿੰਦੇ ਤੂੰ ਦੂਰ ਜਾ, ਦੂਰ ਜਾ, ਤਾਂ ਜੋ ਅਸੀਂ ਖੁਸ਼ ਰਹੀਏ। ਕਾਰਨ ਕੀ ਬਣ ਜਾਂਦਾ ਹੈ? ਐਸੇ relationship 'ਚ ਐਸਾ ਕੀ ਹੁੰਦਾ ਹੈ? ਐਨੇ ਝਗੜਿਆਂ ਦਾ ਕਾਰਨ ਕੀ ਹੁੰਦਾ ਹੈ? ਸੋ ਇਹ ਵਿਸ਼ਾ ਬੜਾ ਗੰਭੀਰ ਹੈ। ਸਾਡੇ ਸਮਾਜ ਵਿੱਚ ਜੁੜੇ ਰਿਸ਼ਤੇ ਘਟ ਰਹੇ ਹਨ ਤੇ ਟੁੱਟ ਜ਼ਿਆਦਾ ਰਹੇ ਹਨ। ਬੜੇ ਡਿਵੋਰਸ ਵੱਡੀਆਂ ਉਮਰਾਂ ਵਾਲੇ ਦੇ ਵੀ ਤੇ ਛੋਟੀਆਂ ਉਮਰਾਂ ਵਾਲਿਆਂ ਦੇ ਵੀ। ਵਿਆਹ ਕਰਾ ਰਹੇ ਹੈ ਤੇ ਬੜੇ ਥੋੜ੍ਹੇ ਦਿਨਾਂ ਬਾਅਦ ਅਲੱਗ-ਅਲੱਗ ਹੋ ਰਹੇ ਨੇ। ਇਹੀ ਕੁਝ ਚੱਲ ਰਿਹਾ ਹੈ। ਇਸ ਵਿਸ਼ੇ ਨੂੰ ਆਪਾਂ ਸਮਝੀਏ। ਇੱਕ ਤਾਂ ਜਿਹੜਾ ਸਾਨੂੰ ਸਭ ਤੋਂ ਜ਼ਰੂਰੀ ਨੁਕਤਾ ਹੈ, ਦਿਮਾਗ 'ਚ ਧਿਆਨ 'ਚ ਰੱਖਣਾ ਪੈਣਾ। ਪਤੀ ਪਤਨੀ, ਆਦਮੀ ਔਰਤ, ਇਹ ਟੋਟਲੀ ਡਿਫਰੈਂਟ ਸੁਭਾਅ ਦੇ ਨੇ। ਜਿਵੇਂ ਕਿ ਇੱਕ ਮੋਰ ਹੈ, ਇੱਕ ਬੱਤਖ ਹੈ, ਅਲੱਗ-ਅਲੱਗ ਸੁਭਾਅ ਦੇ ਨੇ। ਤੁਸੀਂ ਸੋਚ ਕੇ ਦੇਖੋ, ਇਹ ਕਦੇ ਇਕੱਠੇ ਨਹੀਂ ਹੋ ਸਕਦੇ, ਬੜਾ ਮੁਸ਼ਕਿਲ ਹੈ। ਜੇ ਇਹਨਾਂ ਨੂੰ ਇਕੱਠੇ ਰੱਖਣਾ ਹੈ ਤਾਂ ਬੱਤਖ ਨੂੰ ਮੋਰ ਦਾ ਸੁਭਾਅ ਸਮਝਣਾ ਪੈਣਾ ਹੈ ਤੇ ਮੋਰ ਨੂੰ ਬੱਤਖ ਦਾ ਸੁਭਾਅ ਸਮਝਣਾ ਪੈਣਾ ਹੈ, ਕਿਉਂਕਿ ਨੈਚੁਰਲ ਦੋਨੋਂ ਅਲੱਗ-ਅਲੱਗ ਸੁਭਾਅ ਦੇ ਹਨ। ਕੁਦਰਤੀ ਹੈ ਇਹ, ਕਦੇ ਬੱਤਖ ਮੋਰ ਦੇ ਸੁਭਾਅ 'ਚ ਨਹੀਂ ਆ ਸਕਦਾ। ਜਿਸ ਦਿਨ ਅਸੀਂ ਇਹ ਸਮਝਣਗੇ ਕਿ ਔਰਤ ਡਿਫਰੈਂਟ ਹੈ, ਮਰਦ ਡਿਫਰੈਂਟ ਹੈ, ਇਹਨਾਂ ਦੇ ਸੁਭਾਅ ਵਿੱਚ ਦਿਨ ਰਾਤ ਦਾ ਫਰਕ ਹੈ, ਤਾਂ ਸਾਨੂੰ ਨੁਕਤਾ ਕਲਿੱਕ ਹੋਣਾ ਹੈ। ਹੁਣ ਜ਼ਰਾ ਸਮਝੋ, ਜਿਹੜਾ ਬੰਦਾ ਹੈ, ਜਦੋਂ ਉਹਨੂੰ problem ਆਉਂਦੀ ਹੈ ਤੇ ਉਹ ਇਕੱਲਾ ਫੇਸ ਕਰਨਾ ਚਾਹੁੰਦਾ ਹੈ problem ਨੂੰ। ਕਈ ਵਾਰੀ ਉਹ ਘਰਵਾਲੀ ਨਾਲ ਵੀ ਗੱਲ ਨਹੀਂ ਕਰਦਾ ਕਿ ਕਿਤੇ ਇਹਦੇ ਉੱਤੇ ਕੋਈ ਸਟ੍ਰੈਸ ਨਾ ਆ ਜੇ। ਪਿਆਰ ਉਹ ਕਰਦਾ ਹੈ ਪਰ ਸ਼ੇਅਰ ਨਹੀਂ ਕਰਦਾ। ਇਕੱਲਾ ਹੋ ਕੇ ਉਸ problem ਨੂੰ ਫੇਸ ਕਰਨਾ ਚਾਹੁੰਦਾ ਹੈ, ਉਹਦਾ ਹੱਲ ਲੱਭਦਾ ਹੈ। ਦੇਖੋ, ਇਹ ਸੁਭਾਅ ਹੈ ਕਿ ਚੁੱਪ ਹੋ ਜਾਂਦਾ ਹੈ। ਬੰਦੇ ਤੇ problem ਪੈਂਦੀ ਹੈ, ਚੁੱਪ ਹੋ ਜਾਂਦਾ ਹੈ। ਔਰਤ ਤੇ ਜਦੋਂ problem ਪੈਣੀ ਹੈ ਤੇ ਔਰਤ ਦਾ ਜਿਹੜਾ ਕੁਦਰਤੀ ਸੁਭਾਅ ਹੈ, ਨੈਚੁਰਲ, ਉਹ ਇਹ ਹੈ ਕਿ ਉਹ ਆਪਣੇ ਦੁੱਖ ਵਿੱਚ ਉਹ ਵੱਧ ਤੋਂ ਵੱਧ ਲੋਕਾਂ ਨੂੰ ਸ਼ਰੀਕ ਕਰਦੀ ਹੈ। ਉਹ ਬੋਲਣਾ ਚਾਹੁੰਦੀ ਹੈ ਤੇ ਆਦਮੀ ਉਹ ਚੁੱਪ ਹੁੰਦਾ ਹੈ। ਔਰਤ ਬੋਲਣਾ ਚਾਹੁੰਦੀ ਹੈ। ਵੇਖੋ ਕਿੰਨਾ ਫਰਕ ਹੈ। ਉਹ ਦੱਸਣਾ ਚਾਹੁੰਦੀ ਹੈ, ਸੋਲਿਊਸ਼ਨ ਉਹਦਾ ਇਹ ਹੈ ਕਿ ਉਹ ਦੱਸਣਾ ਚਾਹਵੇ। ਬੰਦੇ ਦਾ ਸੋਲਿਊਸ਼ਨ ਹੋਰ ਹੈ ਤੇ ਔਰਤ ਦਾ ਸੋਲਿਊਸ਼ਨ ਹੋਰ ਹੈ। ਬੰਦਾ ਬੈਠਾ ਰਵੇ, ਸੋਚਦਾ ਰਵੇ ਤੇ ਔਰਤ ਜਦੋਂ ਆਪਣਾ ਦੁੱਖ ਦੱਸ ਦਿੰਦੀ ਹੈ, ਗੱਲ ਕਰ ਲੈਂਦੀ ਹੈ, ਇਹਦੇ ਨਾਲ ਵੀ ਉਹਦਾ ਮਾਈਂਡ ਹੈ ਉਹ ਸ਼ਾਂਤ ਹੋ ਜਾਂਦਾ ਹੈ। ਨੈਚੁਰਲ ਕੁਦਰਤ। ਉਹ ਹੁੰਦਾ ਕੀ ਹੈ, ਔਰਤ ਦੇ ਦਿਮਾਗ 'ਚ ਆਉਂਦਾ ਹੈ ਕਿ ਮੈਂ ਜੋ ਵੀ ਕਹਿ ਰਹੀ ਹਾਂ ਉਹ ਸੁਣਿਆ ਜਾਵੇ, ਘਰ ਵਾਲਾ ਚੰਗਾ ਸਰੋਤਾ ਬਣ ਕੇ ਮੇਰੀ ਗੱਲ ਸੁਣੇ। ਅੱਛਾ ਸੁਣੋ, ਉਹ ਕੰਮ ਤੋਂ ਆਇਆ, ਇਹਨੇ ਦੱਸਣਾ ਘਰ 'ਚ ਇੱਦਾਂ ਹੋਇਆ, ਇਹ ਹੋਇਆ, ਨਣਦ ਨੇ ਇੱਦਾਂ ਕੀਤਾ ਜਾਂ ਸੱਸ ਨੇ ਆਹ ਕਿਹਾ ਹੈ। ਬੰਦਾ ਕਹਿੰਦਾ, ਮੇਰੇ ਨਾਲ ਕੀ ਮਤਲਬ ਹੈ, ਮੈਂ ਤਾਂ ਕੰਮ ਤੋਂ ਆਇਆ, ਮੇਰੇ ਨਾਲ ਕੋਈ ਲਿੰਕ ਹੀ ਨਹੀਂ ਹੈ ਇਸ ਗੱਲ ਦਾ। ਉਹ ਟਾਲਦਾ ਹੈ, ਤੂੰ ਪਰੇ ਚੱਲ, ਇਹ ਗੱਲ ਨੂੰ ਆਪੇ ਸਾਂਭ, ਘਰ ਦਾ ਮਸਲਾ ਹੈ, ਬੱਚਿਆਂ ਦੀ ਕੀ problem ਹੈ, ਇਹ ਤੇਰੇ ਮਸਲੇ ਨੇ। ਪਰ ਨਹੀਂ, ਹੁਣ ਮਸਲਾ ਬਣੇਗਾ, ਉਹਦੀ ਸੱਸ ਦੀ ਗੱਲ ਹੈ, ਬੱਚਿਆਂ ਦੀ ਗੱਲ ਹੈ, ਕੋਈ ਹੋਰ ਗੱਲ ਹੈ, ਹੁਣ ਮਸਲਾ ਬਣੇਗਾ ਜਦੋਂ ਤੂੰ ਉਹਦੀ ਗੱਲ ਨਾ ਸੁਣੇ। husband ਨੂੰ ਇਹ ਚਾਹੀਦਾ ਹੈ ਕਿ ਸਮਝੇ ਉਹਨੂੰ ਕਿ ਇਹ ਮੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਜਦੋਂ wife ਆਪਣੀ ਗੱਲ ਦੱਸਦੀ ਹੈ, ਘੰਟਾ ਦੋ ਘੰਟਾ, ਤੇ ਬੰਦਾ ਉਹਦੀ ਗੱਲ ਧਿਆਨ ਨਾਲ ਸੁਣਦਾ ਹੈ, ਤਾਂ wife ਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਇਹ ਮੇਰੀ ਗੱਲ ਸੁਣਦਾ ਹੈ, ਮਤਲਬ ਮੈਨੂੰ ਸਮਝਦਾ ਹੈ। ਮੈਂ ਇਹਦੇ ਨਾਲ ਗੱਲ ਕੀਤੀ, ਇਹਨੇ ਮੈਨੂੰ ਸੁਣਿਆ, ਮਤਲਬ ਕੀ ਹੋਇਆ ਕਿ ਮੈਨੂੰ ਸਮਝਦਾ ਹੈ, ਮੈਨੂੰ ਪਿਆਰ ਕਰਦਾ ਹੈ।
ਤੁਸੀਂ ਪਿਆਰ ਕਰਦੇ ਹੋ ਪਰ ਸੁਣਦਾ ਨਹੀਂ। ਉਹ ਜਦੋਂ ਤੁਹਾਡੀ ਗੱਲ ਸੁਣਦਾ ਨਹੀਂ ਤਾਂ ਵਾਈਫ ਨੂੰ ਲੱਗਦਾ ਇਹ ਮੇਰੀ ਗੱਲ ਨਹੀਂ ਸੁਣਦਾ, ਪਿਆਰ ਨਹੀਂ ਕਰਦਾ। ਇੱਥੇ problem ਕ੍ਰੀਏਟ ਹੋਣ ਲੱਗ ਜਾਂਦੀ ਹੈ। ਮਾਈਂਡ ਵਿੱਚ ਗੱਲਾਂ ਆਉਣ ਲੱਗ ਜਾਂਦੀ ਹੈ ਵੀ ਮੈਨੂੰ ਪਿਆਰ ਨਹੀਂ ਕਰਦਾ। ਤੂੰ ਸੁਣਾਉਣਾ ਚਾਹੁੰਦੀ ਹੈ, ਉਹ ਕੁਦਰਤੀ ਸੁਭਾਅ ਹੈ। ਉਹ ਬਣੀ ਨਹੀਂ ਇੱਦਾਂ, ਉਹ ਬਣੀ ਨਹੀਂ ਇੱਦਾਂ ਦੀ। ਔਰਤ ਹੁੰਦੀ ਹੀ ਹੈ ਇੱਦਾਂ ਦੀ ਕਿ ਆਪਣਾ ਦੁੱਖ ਉਹਨੇ ਸੁਣਾਉਣਾ ਹੈ ਤੇ ਸੁਣਨਾ ਪੈਣਾ ਹੈ। ਅੱਛਾ, ਦੂਸਰੇ ਪਾਸੇ ਬੰਦੇ ਦਾ ਸੁਭਾਅ ਹੈ, ਉਹ ਜਦੋਂ ਆਉਂਦਾ ਹੈ ਉਹ ਆਪਣਾ ਸਾਈਡ 'ਤੇ ਬੈਠ ਕੇ ਆਪਣਾ ਕੰਮ ਕਰਨਾ ਚਾਹੁੰਦਾ ਹੈ। ਹੁਣ ਬੀਬੀ ਦਾ ਸੁਭਾਅ ਇੱਦਾਂ ਦਾ ਹੈ, ਪਿਆਰ ਤਾਂ ਇਹ ਕਰਦੀ ਹੈ, ਹੁਣ ਇਹ ਕੀ ਸੋਚਦੀ ਹੈ ਕਿ ਮੇਰੇ ਘਰ ਵਾਲਾ ਸਭ ਤੋਂ ਵਧੀਆ ਹੋਵੇ, ਇਸ ਕਰਕੇ ਉਹ ਸਲਾਹਾਂ ਦਿੰਦੀ ਹੈ ਕਿ ਇਹ ਨਹੀਂ, ਐ ਨਹੀਂ, ਇੱਦਾਂ ਨਹੀਂ। ਜਦੋਂ ਉਹ ਸਲਾਹ ਦਿੰਦੀ ਦਿੰਦੀ ਤਾਂ ਸਲਾਹ ਉਹ ਪਿਆਰ ਨਾਲ ਹੈ, ਪਰ ਉਹ ਉਹਦੀ ਈਗੋ 'ਤੇ ਸੱਟ ਵੱਜਦੀ ਹੈ ਕਿ ਹਰ ਵੇਲੇ ਮੈਨੂੰ ਇੱਦਾਂ ਕਹਿੰਦੀ ਹੈ, ਇੱਦਾਂ ਕਹਿੰਦੀ ਹੈ। ਜੇ ਔਰਤ ਉਹਨੂੰ ਆਪਣੇ ਮਸਲੇ ਹੱਲ ਕਰਨ ਵਾਸਤੇ ਬੈਠਣ ਦੇਵੇ, ਕਿਤਾਬ ਪੜ੍ਹਨ ਦੇਵੇ, ਅਖਬਾਰ ਪੜ੍ਹਨ ਦੇਵੇ, ਉਹ ਬੰਦਾ ਸ਼ਾਂਤੀ ਨਾਲ ਬੰਦਾ ਸਾਈਡ 'ਤੇ ਬੈਠਾ ਰਵੇ। ਤੇ ਹੁਣ ਕੀ ਹੁੰਦਾ ਹੈ, ਉਹ ਬੰਦਾ ਸੋਚਦਾ ਹੈ ਕਿ ਮੇਰੀ ਇੱਜ਼ਤ ਕਰਦੀ ਹੈ, ਹਰ ਗੱਲ 'ਤੇ ਟੋਕਦੀ ਨਹੀਂ, ਕਿਉਂਕਿ ਮੈਨੂੰ ਸਿਆਣਾ ਸਮਝਦੀ ਹੈ, ਮੇਰੇ ਫੈਸਲਿਆਂ ਨੂੰ ਸਵੀਕਾਰ ਕਰਦੀ ਹੈ, ਜਿਵੇਂ ਜਿਵੇਂ ਮੈਂ ਡਿਸੀਜ਼ਨ ਲੈਂਦਾ ਮੈਨੂੰ ਸਵੀਕਾਰ ਕਰਦੀ ਹੈ, ਸਮਝਦੀ ਹੈ, ਮਤਲਬ ਕਿ ਮੈਨੂੰ ਪਿਆਰ ਕਰਦੀ ਹੈ। ਨਿੱਕੀ ਨਿੱਕੀ ਗੱਲ 'ਤੇ ਟੋਕ ਟਕਾਈ ਨਹੀਂ ਕਰਦੀ, ਕਿਉਂਕਿ ਮੈਂ ਠੀਕ ਹਾਂ, ਮੈਨੂੰ ਸਮਝਦੀ ਹੈ, ਸਮਝਦੀ ਹੋਣ ਕਰਕੇ ਮੈਨੂੰ ਪਿਆਰ ਕਰਦੀ ਹੈ। ਰਿਸ਼ਤਾ ਬਣਿਆ ਰਹਿੰਦਾ ਹੈ, ਪਿਆਰ ਦੋਵਾਂ ਦਾ ਹੁੰਦਾ ਹੈ, ਪਰ ਤਰੀਕਾ ਵੱਖਰਾ ਵੱਖਰਾ ਹੁੰਦਾ ਹੈ। ਕਿਉਂਕਿ ਉਹ ਇਸ ਕਰਕੇ ਦੁੱਖ ਨਹੀਂ ਦੱਸਣਾ ਚਾਹੁੰਦਾ ਕਿ ਉਹਦੇ 'ਤੇ ਲੋਡ ਨਾ ਪਵੇ, ਟੈਨਸ਼ਨ ਨਾ ਲਵੇ। ਮਤਲਬ ਕੀ ਹੈ, ਪਿਆਰ ਦੋਵੇਂ ਕਰਦੇ ਹੈ, ਮਿਸ ਅੰਡਰਸਟੈਂਡਿੰਗ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਹੈ।
ਉਹਦੇ ਅੰਦਰ ਉਹ ਹੁੰਦਾ ਹੈ ਕਿ ਉਹ ਮੈਨੂੰ ਟੋਕਦੀ, ਉਹ ਇਸ ਕਰਕੇ ਟੋਕਦੀ ਹੈ ਕਿ ਪਤੀ ਮੇਰਾ ਬੈਟਰ ਬਣੇ। ਪਰ ਜੇ ਤੁਸੀਂ ਇੱਕ ਦੂਸਰੇ ਨੂੰ ਬਦਲਣ ਦੀ ਬਜਾਏ ਇੱਕ ਦੂਸਰੇ ਨੂੰ ਸਮਝੋ ਤੇ ਰਿਸ਼ਤਾ ਵਧੀਆ ਬਣੇਗਾ। ਔਰਤ ਕਹੇ ਕਿ ਮੈਂ ਇਹਨੂੰ ਬਦਲਣਾ ਹੈ, problem 'ਚ ਪਏਗੀ। ਬੰਦਾ ਕਹੇ ਮੈਂ ਔਰਤ ਨੂੰ ਬਦਲਣਾ ਹੈ, ਉਹ problem 'ਚ ਪਏਗਾ। ਪਰ ਨਹੀਂ, ਤੁਹਾਨੂੰ ਇੱਕ ਦੂਸਰੇ ਨੂੰ ਸਮਝਣਾ ਪੈਣਾ ਕਿ ਇਹਦਾ ਨੇਚਰ ਇੱਦਾਂ ਦਾ ਹੈ ਤੇ ਇਹਦਾ ਨੇਚਰ ਇੱਦਾਂ ਦਾ ਹੈ। ਇਸ ਕਰਕੇ ਆਪਾਂ ਇੱਕ ਦੂਸਰੇ ਦੇ ਨੇਚਰ ਦੀ ਰਿਸਪੈਕਟ ਕਰੀਏ। ਤੇਰੇ ਹਿਸਾਬ ਨਾਲ ਮੈਂ ਢਲਾਂ ਤੇ ਮੇਰੇ ਹਿਸਾਬ ਨਾਲ ਤੂੰ ਢਲ। ਉਹ ਕੰਮ ਤੋਂ ਆਇਆ, ਉਹਦੀ ਗੱਲ ਆਰਾਮ ਨਾਲ ਸੁਣ, ਉਹ ਖੁਸ਼ ਹੈ। ਇਹਨੂੰ ਆਪਣੇ ਫੈਸਲੇ ਹੱਲ ਕਰਨ ਦੇ, ਬੰਦਾ ਖੁਸ਼ ਹੈ, ਰਿਸ਼ਤਾ ਬਣਿਆ ਰਹੇਗਾ। ਪਰ problem ਉਦੋਂ ਪੈਂਦੀ ਹੈ ਜਦੋਂ ਆਪਾਂ ਇੱਕ ਦੂਜੇ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਬਦਲੋ ਨਾ, ਪਤੀ ਪਤਨੀ ਨੂੰ ਸਮਝੇ ਤੇ ਪਤਨੀ ਪਤੀ ਨੂੰ ਸਮਝੇ। ਅੱਛਾ, ਜੇ ਤੁਸੀਂ ਸਮਝਦੇ ਨਹੀਂ ਤਾਂ ਕੋਈ ਹੋਰ ਸਮਝਦਾ ਹੈ। ਫਿਰ ਬੰਦੇ ਨੂੰ ਲੱਗਦਾ ਹੈ ਉਹ ਤਾਂ ਬੜੀਆਂ ਮੇਰੀਆਂ ਸਿਫਤਾਂ ਕਰਦੀ ਹੈ, ਘਰ ਵਾਲੀ ਮੇਰੀ ਕਦੇ ਸਿਫਤ ਨਹੀਂ ਕਰਦੀ, ਟੋਕ ਟਕਾਈ ਕਰਦੀ ਰਹਿੰਦੀ ਹੈ। ਉੱਥੇ ਫਿਰ ਰਿਲੇਸ਼ਨ ਵਿਗੜਦੇ ਨੇ। ਬਸ ਇੱਕ ਦੂਜੇ ਨੂੰ ਸਮਝਣਾ ਪੈਣਾ ਹੈ। ਇਸ ਦਾ ਨੇਚਰ ਅਲੱਗ-ਅਲੱਗ ਹੈ ਤੇ ਉਸ ਦਾ ਨੇਚਰ ਅਲੱਗ-ਅਲੱਗ ਹੈ। ਇਮੋਸ਼ਨਲੀ ਨੇਚਰ ਬੀਬੀ ਦਾ ਹੁੰਦਾ ਹੈ, ਬੰਦਾ ਤਰਕ ਨਾਲ ਸੋਚਦਾ ਹੈ। ਬੀਬੀ ਇਮੋਸ਼ਨਲ ਹਾਵੀ ਹੁੰਦੇ ਨੇ ਹਮੇਸ਼ਾ। ਇੱਕ ਦੂਜੇ ਤੇ ਬੋਝ ਨਾ ਪਾਈਏ, ਇੱਕ ਦੂਜੇ ਨੂੰ ਸਮਝੀਏ। ਅੱਗੇ ਵੀਡੀਓ ਲੈ ਕੇ ਆਂਦੇ ਰਵਾਂਗੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।